ਵੀ ਜਿਹੜਾ ਇਹ ਪੰਜਾਬ ਦੇ ਨੌਜਵਾਨਾਂ ਦਾ ਕਤਲ ਹੋ ਰਿਹਾ, ਕਿਉਂਕਿ ਅੱਜ ਪਹਿਲੀ ਵਾਰ ਹੋਇਆ ਜਾਂ ਪਹਿਲਾਂ ਸਰਕਾਰਾਂ 'ਚ ਨਹੀਂ ਹੋਇਆ। ਇੱਥੇ ਆ ਕੇ ਵੱਖ-ਵੱਖ ਤਰ੍ਹਾਂ ਦੇ ਲੀਡਰ ਬੋਲੇ ਕਿ ਕਾਂਗਰਸ ਵੇਲੇ ਪੰਜਾਬ ਦੇ ਨੌਜਵਾਨਾਂ ਦਾ ਕਤਲੇਆਮ ਨਹੀਂ ਹੋਇਆ, ਕੀ ਬੀਜੇਪੀ ਵੇਲੇ ਨਹੀਂ ਹੋਇਆ, ਕੀ ਬਾਦਲ ਦਲ ਵੇਲੇ ਨਹੀਂ ਹੋਇਆ, ਸਾਰਿਆਂ ਵੇਲੇ ਪੰਜਾਬ ਦੇ ਨੌਜਵਾਨਾਂ ਦਾ ਕਤਲੇਆਮ ਹੋਇਆ। ਪਰ ਇੱਕ ਬੰਦਾ ਆਪਦੇ ਹਥਿਆਰ ਲਈ ਵੀ ਮਿੰਨਤਾਂ ਕੱਢਦਾ ਰਿਹਾ, ਉਹ ਵੀ ਨਹੀਂ ਹਥਿਆਰ ਦਿੱਤਾ ਗਿਆ। ਇੱਥੇ ਲਾਭ ਹੋਊਗਾ ਕਿਸੇ ਫੋਨ ਮਾਰੇ ਵੀ ਆਹ ਸਾਡੇ ਬੰਦਾ ਲਾਇਸੈਂਸ ਬਣਾ ਦੇ, ਉਹਦਾ ਬਣਾ ਦਿੰਦੇ ਨੇ। ਜਿਹੜੀ ਸਰਪੰਚ ਸਾਹਿਬ ਨਾਲ ਜਿਹੜੀ ਵਧੀਕੀਆਂ ਕੀਤੀਆਂ ਗਈਆਂ, ਜੋ ਮਾੜੇ ਸ਼ਬਦ ਉਹਨੂੰ ਬੋਲੇ ਗਏ, ਉਹਦੀ ਮਾਫੀ ਸਭ ਤੋਂ ਪਹਿਲਾਂ ਲਾਭ ਉੱਗੋਕੇ ਆ ਕੇ ਜਨਤਾ ਦੇ ਵਿੱਚ ਮਾਫੀ ਮੰਗੇ ਵੀ ਮੈਂ ਉਹਦੇ ਨਾਲ ਵਧੀਕੀਆਂ ਕੀਤੀਆਂ, ਮੈਂ ਉਹ ਉੱਪਰ ਝੂਠੇ ਪਰਚੇ ਪਵਾਏ। ਅੱਜ ਕਿਹੜਾ ਹੁਣ ਉਹ ਬੰਦਾ ਚੱਲ ਗਿਆ, ਜਿਹੜੇ ਹੁਣ ਝੂਠੇ ਪਰਚੇ ਪਵਾਏ ਨੇ, ਹੁਣ ਕਿਹੜਾ ਉਹ ਅਦਾਲਤਾਂ ਜਾ ਕੇ ਪੇਸ਼ੀ ਭੁਗਤ ਲੂ, ਤਾਂ ਬੰਦਾ ਚੱਲ ਗਿਆ।
ਸ਼ੈ ਕਿਹਦੀ ਹੈ ਫਿਰ ਇਹਨਾਂ ਨੂੰ?
ਪਾਰਟੀ ਹੁਣ ਪੰਜਾਬ ਦੇ ਵਿੱਚ ਜਿਹਦੀ ਸੱਤਾ ਹੈ, ਜਿਹਦਾ ਕਿ ਚੱਲ ਰਿਹਾ ਹਕੂਮਤ ਚੱਲ ਰਹੀ ਆ, ਉਹਦੀ ਛਾਇਆ ਉਹਦਾ ਬੰਦਾ ਹੈ। ਸਰਕਾਰ ਜਿਹਦੀ ਆ ਹੁਣ ਉਹਦਾ ਐਮ ਐਲ ਏ ਆ, ਇਹ ਕੋਈ ਛੋਟਾ ਮੋਟਾ ਹੈ? ਇਹਦੀ ਇਹਦੇ ਕਹਿਣ ਤੇ ਪਰਚੇ ਹੁੰਦੇ ਨੇ, ਇਹਦੇ ਕਹਿਣ ਤੇ ਲਾਇਸੈਂਸ ਬਣਦਾ, ਇਹਦੇ ਕਹਿਣ ਸਾਰਾ ਕੁਝ ਹੁੰਦਾ। ਮੈਂ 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 ਲਾਭ ਨੂੰ ਇੱਕ ਸਵਾਲ ਕਰਦਾ ਵੀ ਮੈਂ ਮੈਨੂੰ ਇੱਕ ਗੱਲ ਦੱਸ ਦੇ ਵੀ ਮੈਂ ਗਲਤ ਕੀ ਕਰਤਾ, ਮੇਰੇ ਭੈਣਾਂ ਉੱਪਰ ਕਿਉਂ ਪਰਚੇ ਪਾਏ ਗਏ, ਮੇਰੇ ਉੱਪਰ ਕਿਉਂ ਪਰਚੇ ਪਾਏ ਗਏ? ਮੈਨੂੰ ਇੱਕ ਚੀਜ਼ ਦਾ ਜਵਾਬ ਆ ਕੇ ਦੇ ਦੇ ਵੀ ਮੈਂ ਗਲਤ ਕੀ ਕੀਤਾ। ਮੈਂ ਤੂੰ ਮੇਰੇ ਘਰੇ ਆਇਆ, ਲਾਭ ਕੋਈ ਘਰੇ ਆਇਆ, ਮੇਰੇ ਵੋਟਾਂ ਵੇਲੇ ਘਰੇ ਆਇਆ, ਮੇਰੇ ਘਰੇ ਆ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਮਜ਼ਦੂਰ ਆ ਧੀ ਪੁੱਤਾਂ। ਮੈਂ ਚੰਨੀ ਘੇਰ ਲਿਆ। ਜਦੋਂ ਮੈਂ ਚਰਨਜੀਤ ਚੰਨੀ ਘੇਰਿਆ, ਇਹ ਮੈਨੂੰ ਕਹਿੰਦਾ ਵੀ ਹੱਥ ਬਣਾ ਲਾ, ਕਹਿੰਦਾ ਮੈਨੂੰ ਨਾ ਘੇਰੀ। ਮੈਂ ਕਿਹਾ ਯਾਰ ਤੂੰ ਪਹਿਲੀ ਵਾਰ ਆਇਆ, ਸਾਨੂੰ ਪਰਖ ਕੇ ਦੇਖਣਾ ਵੀ ਚਾਹੀਦਾ ਤੂੰ ਕੀ ਵਿਕਾਸ ਕਰੇਗਾ ਕੀ ਨਹੀਂ ਕਰੇਗਾ, ਪੁੱਛ ਲੈ ਉਹਨੂੰ, ਇਹਦੀ ਸਪੋਰਟ ਕਰੀਏ।
ਇਸੇ ਰੰਜਿਸ਼ ਤਾਂ ਨਹੀਂ ਤੁਸੀਂ ਅੱਜ ਬੋਲ ਕੇ ਗਏ, ਉਹੀ ਗੁੱਸਾ ਤਾਂ ਨਹੀਂ ਸੀ?
ਮੈਂ ਤਾਂ ਇਹਨਾਂ ਦੀਆਂ ਸਾਰੀਆਂ ਚੀਜ਼ਾਂ ਨੂੰ ਐ ਐ ਠੋਕਰ ਮਾਰ ਕੇ ਆਇਆ ਹੋਇਆ। ਜੇ ਮੈਨੂੰ ਉਹਨਾਂ ਚੀਜ਼ਾਂ ਦਾ ਹੋ ਹੋਵੇ, ਮੈਨੂੰ ਇਹ ਆ ਵੀ ਕੋਈ ਤਾਂ ਬੰਦਾ ਆ ਕੇ ਪੰਜਾਬ ਦਾ ਵਿਕਾਸ ਕਰੇ, ਕੋਈ ਤਾਂ ਸੱਚ ਲਈ ਬੋਲੇ ਯਾਰ। ਆਮ ਬੰਦਿਆਂ ਨੂੰ ਅਸੀਂ ਅਸੀਂ ਕੁਰਸੀਆਂ ਤੇ ਬਿਠਾਵਾਂਗੇ। ਰਜਿੰਦਰ ਗੁਪਤਾ ਕਿੰਨਾ ਅਰਬਪਤੀ ਬੰਦਾ ਹੈ, ਪਾਣੀ ਉਹ ਤਬਾਹ ਕਰ ਰਿਹਾ ਸਾਡੇ ਧੌਲੇ ਇੱਥੋਂ ਸਾਡੇ ਸਾਰੇ ਇਲਾਕੇ ਦਾ, ਹਵਾ ਉਹ ਤਬਾਹ ਕਰ ਰਿਹਾ, ਮਿੱਟੀ ਉਹ ਤਬਾਹ ਕਰ ਰਿਹਾ।
ਗਰੀਬ ਘਰ ਤੋਂ ਲਾਭ ਉਗੋਕੇ ਉਮੀਦਵਾਰ ਬਣਾਇਆ, ਗਰੀਬ ਘਰ ਤੋਂ ਮੋਬਾਈਲਾਂ ਰਿਪੇਅਰ ਕੰਮ ਕਰਦਾ ਸੀ, ਉਹਦੇ ਖਿਲਾਫ ਵੀ ਤੁਸੀਂ ਬੋਲੇ। ਰਜਿੰਦਰ ਗੁਪਤਾ ਉਮੀਦਵਾਰ ਬਣਾਤਾ, ਉਹਦੇ ਖਿਲਾਫ ਵੀ। ਲੋਕਾਂ ਨੇ ਕਹਿਣਾ ਤੁਸੀਂ ਖੜਦੇ ਕਿੱਥੇ ਹੋ? ਉਹ ਕਹਿੰਦੇ
ਅਸੀਂ ਕਿਸੇ ਪਾਰਟੀ ਦੇ ਥੋੜ੍ਹਾ ਭੇਡਾਂ ਬਣਦੇ ਹਾਂ, ਅਸੀਂ ਪੰਜਾਬ ਨਾਲ ਖੜਦੇ ਹਾਂ। ਦੱਸੋ ਮੈਂ ਨਹੀਂ ਖੜਦਾ, ਮੈਂ ਹਜ਼ਾਰਾਂ ਨੌਜਵਾਨ ਤੁਹਾਡੇ ਸਾਹਮਣੇ ਲੈ ਖੜਾਂ।
ਉਹ ਕਹਿੰਦੇ ਨਾ ਤੁਹਾਨੂੰ ਗਰੀਬ ਪਸੰਦ ਉਗੋਕੇ ਵਰਗਾ, ਨਾ ਅਮੀਰ ਪਸੰਦ।
ਅੱਛਾ ਅਲੀ ਸਾਹਿਬ, ਤੁਸੀਂ ਮੇਰੀ ਇਹ ਗੱਲ ਚਲਾਉਣੀ ਕਿ ਜਿਹੜਾ ਦਿੱਲੀ ਦਾ ਚੱਲਿਆ ਹੋਇਆ ਬੰਦਾ, ਤਾਂ ਮੈਨੂੰ ਕਹਿੰਦੇ ਨੇ ਵੀ ਦਿੱਲੀ ਦੇ ਵਿਰੁੱਧ ਕਿਉਂ ਬੋਲਦੇ ਹੋ? ਮੈਂ ਇਸ ਕਰਕੇ ਦਿੱਲੀ ਦੇ ਵਿਰੁੱਧ ਬੋਲਦਾ, ਦਿੱਲੀ ਦਾ ਬੰਦਾ ਸਾਡੇ ਪੰਜਾਬ ਦੇ ਵਿੱਚ ਜ਼ਹਿਰ ਦਾ ਬੀਜ ਬੀਜ ਕੇ ਗਿਆ ਮਨੀਸ਼ ਸਿਸੋਦੀਆ। ਅੱਜ ਉਹ ਜ਼ਹਿਰ ਦਾ ਬੀਜ ਧਰਤੀ ਚੋਂ ਉੱਭਰ ਕੇ ਉੱਪਰ ਆ ਗਿਆ, ਅੱਜ ਸਾਡੇ ਭਰਾਵਾਂ ਦੇ ਕਤਲ ਹੋਣ ਲੱਗੇ।
ਤੇ ਸ਼ੁਰੂਆਤ ਕਰਤੀ।
ਸ਼ੁਰੂਆਤ ਮਨੀਸ਼ ਸਿਸੋਦੀਆ ਨੇ ਕੀਤੀ ਆ, ਜਿਹੜਾ ਜ਼ਹਿਰ ਪੰਜਾਬ ਦੀ ਧਰਤੀ ਤੇ ਬੀਜ ਕੇ ਗਿਆ ਕਿ ਸਾਮ ਦਾਂਡ ਬੰਮ ਜੋ ਤੁਸੀਂ ਮਾਰਨਾ, ਕਤਲੇਆਮ ਕਰਨਾ, ਜੋ ਮਰਜ਼ੀ ਕਰੋ, ਆਮ ਆਦਮੀ ਪਾਰਟੀ ਨੂੰ ਬਚਾਓ। ਜਿਹੜਾ ਉਹ ਜ਼ਹਿਰ ਬੀਜ ਕੇ ਗਿਆ, ਅੱਜ ਉਹਨੂੰ ਜਿਹੜਾ ਇਹਨਾਂ ਦੇ ਜ਼ਹਿਰ ਨੂੰ ਫਲ ਲੱਗਣਾ ਸ਼ੁਰੂ ਹੋ
ਵੀ ਹੁਣ ਕਹਿੰਦੇ ਉਹਨੇ ਘਰ ਦੇ ਵੀ ਬਾਈ ਚੁੱਪ ਕਰ ਜਾ ਯਾਰ, ਨਾ ਬੋਲ, ਬਹੁਤ ਹੋ ਗਿਆ, ਤੇ ਐਵੇਂ ਨੁਕਸਾਨ ਨਾ ਕਰਾ ਲਈ ਆਪਣਾ।
ਵੀ ਹੁਣ ਝੂਠੇ ਜੇ ਪਰਚੇ ਪਾ ਕੇ ਭੈਣਾਂ ਭਰਾਵਾਂ ਦੇ ਪਰਿਵਾਰ ਨੂੰ ਜਲੀਲ ਨਾ ਕਰੀ, ਗੋਲੀ ਜਦੋਂ ਮਰਜ਼ੀ ਮਾਰ ਦੇਣ, ਮੇਰੀ ਇੱਕ ਬੇਨਤੀ ਹੈ।
sukhbinder kalkatta ਦੇ ਇਨਸਾਫ ਦੇ ਲਈ ਮੋਰਚਾ ਲੱਗਾ ਹੋਇਆ। ਹਾਲਾਂਕਿ ਪੁਲਿਸ ਨੇ ਮੁਲਜ਼ਮਾਂ ਨੂੰ ਫੜਨ ਦਾ ਵੀ ਦਾਅਵਾ ਕੀਤਾ ਹੈ, ਪਰ ਭਾਨਾ ਸਿੱਧੂ ਵੀ ਇੱਥੇ ਪਹੁੰਚੇ ਨੇ। ਹੋਰਾਂ ਨੇ ਜਿੱਥੇ sukhbinder kalkatta ਬਾਰੇ ਬੋਲਿਆ, ਉਸ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਗੱਲ ਕੀਤੀ ਹੈ, ਤਾਂ ਭਾਨਾ ਸਿੱਧੂ ਜਿਹੜਾ ਉਹਨਾਂ ਦਾ ਭਾਸ਼ਣ ਸੀਗਾ ਇੱਕ ਵੱਖਰੇ ਸਟਾਈਲ ਦਾ ਸੀ ਤੇ ਵੱਖਰਾ ਵਿਸ਼ਾ ਸੀਗਾ, ਬੇਸ਼ੱਕ ਉਹਦੇ ਨਾਲ ਜੁੜਦਾ ਸੀਗਾ, ਪਰ ਇਹਨਾਂ ਨੇ ਬਾਕੀ ਪਾਰਟੀਆਂ ਦੇ ਲੀਡਰਾਂ ਨੂੰ ਵੀ ਜਿਹੜੀ ਗੱਲਬਾਤ ਕੀਤੀ ਹੈ। ਸੋ ਬਾਈ, ਬਾਕੀਆਂ ਦਾ ਤਾਂ ਚਲੋ ਸਾਰਾ ਬੋਲੇ, ਪਰ ਤੁਸੀਂ ਸਾਰਿਆਂ ਦੇ ਉੱਤੇ ਇੱਕ ਗੁੱਸਾ ਸੀ ਤੁਹਾਨੂੰ, ਉਹ ਕਾਰਨ ਕੀ?
ਕਾਰਨ ਬਾਈ ਇਹ ਆ, ਤੁਸੀਂ ਮੈਨੂੰ ਐਂ ਦੱਸੋ ਵੀ ਜਿਹੜਾ ਇਹ ਪੰਜਾਬ ਦੇ ਨੌਜਵਾਨਾਂ ਦਾ ਕਤਲ ਹੋ ਰਿਹਾ, ਕਿਉਂਕਿ ਅੱਜ ਪਹਿਲੀ ਵਾਰ ਹੋਇਆ ਜਾਂ ਪਹਿਲਾਂ ਸਰਕਾਰਾਂ 'ਚ ਨਹੀਂ ਹੋਇਆ? ਗੱਲ ਤਾਂ ਇਹ ਆ ਵੀ ਇੱਥੇ ਆ ਕੇ ਅਸੀਂ ਰਾਜਨੀਤੀ ਕਰੀ ਜਾਂਦੇ ਆ। ਮੈਨੂੰ ਪਤਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਜਿਹੜਾ ਬਚਣਾ ਕਿਵੇਂ ਆ। ਜਿੰਨਾ ਟਾਈਮ ਜਿਹੜਾ ਪੰਜਾਬ ਦੇ ਵਿੱਚ ਏਕਤਾ ਨਹੀਂ ਹੁੰਦਾ, ਏਕਾ ਨਹੀਂ ਹੁੰਦਾ। ਅੱਜ ਸਾਡੀ ਉਹ ਸਥਿਤੀ ਬਣੀ ਖੜੀ ਹੈ ਜਿਸ ਸਮੇਂ ਦੇ ਵਿੱਚ ਅਸੀਂ ਅੰਗਰੇਜ਼ਾਂ ਦੀ ਸਥਿਤੀ ਬਣੀ ਹੋਈ ਸੀਗੀ। ਸੱਤਰ ਹਜ਼ਾਰ ਬੰਦਾ ਦੋ ਸੌ ਸਾਲ ਰਾਜ ਕਰੀ ਗਿਆ ਇੰਨੇ ਮੁਲਕ ਨੂੰ ਪਾੜ ਕੇ। ਅੱਜ ਵੀ ਜਿਹੜਾ ਪੰਜਾਬ ਨੂੰ ਪਾੜ ਕੇ ਉਸ ਤਰ੍ਹਾਂ ਦਾ ਰਾਜ ਕੀਤਾ ਜਾ ਰਿਹਾ। ਹੁਣ ਇਹ ਦੱਸੋ ਵੀ ਜਿਹੜੀਆਂ ਪਹਿਲਾਂ ਅਸੀਂ ਗੱਲ ਕਰੀਏ, ਪਹਿਲਾਂ ਜਿਹੜੀਆਂ ਇੱਥੇ ਆ ਕੇ ਵੱਖ-ਵੱਖ ਤਰ੍ਹਾਂ ਦੇ ਲੀਡਰ ਬੋਲੇ, ਕਿ ਕਾਂਗਰਸ ਵੇਲੇ ਪੰਜਾਬ ਦੇ ਨੌਜਵਾਨਾਂ ਦਾ ਕਤਲੇਆਮ ਨਹੀਂ ਹੋਇਆ? ਕੀ ਬੀਜੇਪੀ ਵੇਲੇ ਨਹੀਂ ਹੋਇਆ? ਕੀ ਬਾਦਲ ਦਲ ਵੇਲੇ ਨਹੀਂ ਹੋਇਆ? ਸਾਰਿਆਂ ਵੇਲੇ ਪੰਜਾਬ ਦੇ ਨੌਜਵਾਨਾਂ ਦਾ ਕਤਲੇਆਮ ਹੋਇਆ। ਅੱਜ ਜਿਹੜੀ ਕਿ ਸੱਤਾ ਦੇ ਵਿੱਚ ਇਹ ਪਾਰਟੀ ਆ, ਇਹਨੇ ਸਾਡੇ ਉੱਪਰ ਝੂਠੇ ਪਰਚੇ ਪਾਏ, ਭੈਣਾਂ ਦੇ ਉੱਪਰ ਝੂਠੇ ਪਰਚੇ ਪਾਏ, ਮੇਰੀਆਂ ਉੱਪਰ, ਸਾਰਿਆਂ ਉੱਪਰ ਪਾਏ। ਇਹੀ ਨੌਜਵਾਨ ਕਲਕੱਤਾ ਸਾਹਿਬ ਸਾਡੇ ਪਿੱਛੇ ਜਾ ਕੇ ਬੋਲਦਾ ਰਿਹਾ, ਇਹੀ ਗੱਲ ਇਹ ਬੋਲਦਾ ਰਿਹਾ ਕਿ ਪੰਜਾਬ ਦਾ ਕਦੋਂ ਕਤਲੇਆਮ ਰੁਕੂਗਾ, ਕਦੋਂ ਪੰਜਾਬ ਦੇ ਨੌਜਵਾਨਾਂ ਦਾ ਜਿਹੜਾ ਇਹ ਜਿਹਦੀਆਂ ਇਹ ਮੌਤਾਂ ਰੁਕਣਗੀਆਂ। ਇਹ ਆਪੋ ਆਪਣੀ ਜਿਹੜੀ ਸਿਆਸਤ ਕਰਦੇ ਨੇਗੇ। ਹੁਣ ਜਿਹੜਾ ਸੁਖਵਿੰਦਰ ਸਿੰਘ ਦਾ ਜਿਹੜਾ ਕਤਲ ਹੋਇਆ, ਇਹਨੂੰ ਜਿਹੜੀ ਮੌਜੂਦਾ ਪਾਰਟੀ ਆ ਇਹਦੇ ਉੱਪਰ ਝੂਠੇ ਪਰਚੇ ਪਾਏ। ਝੂਠੇ ਪਰਚੇ ਪਾਉਣ ਤੋਂ ਬਾਅਦ ਸਰਪੰਚੀ ਇਹਦੀ ਰੋਲੀ, ਸਰਪੰਚੀ ਰੋਲਣ ਤੋਂ ਬਾਅਦ ਤੇ ਇਹਦਾ ਜਿਹੜਾ ਕਿ ਇਹ ਨੌਜਵਾਨ ਘੁੰਮ ਰਿਹਾ ਸੀਗਾ ਹਰ ਇੱਕ ਧਰਨੇ ਦੇ ਵਿੱਚ, ਹਰ ਇੱਕ ਥਾਂ ਤੇ ਵਿਚਾਰੇ ਨੇ ਜਾਣਾ, ਮੇਰੇ ਪਿੱਛੇ ਗਿਆ, ਹਰੇਕ ਥਾਂ ਤੇ ਦਿੱਲੀ ਗਿਆ, ਹਰੇਕ ਥਾਂ ਤੇ ਬੰਦੇ ਨੇ ਜਾ ਕੇ ਪੰਜਾਬ ਦੀ ਆਵਾਜ਼ ਚੁੱਕੀ। ਪਰ ਇੱਕ ਬੰਦਾ ਆਪਦੇ ਹਥਿਆਰ ਲਈ ਵੀ ਮਿੰਨਤਾਂ ਕੱਢਦਾ ਰਿਹਾ, ਉਹ ਵੀ ਨਹੀਂ ਹਥਿਆਰ ਦਿੱਤਾ ਗਿਆ। ਇੱਥੇ ਲਾਭ ਹੋਊਗਾ ਕਿਸੇ ਫੋਨ ਮਾਰੇ ਵੀ ਆਹ ਸਾਡੇ ਬੰਦਾ ਲਾਇਸੈਂਸ ਬਣਾ ਦੇ, ਉਹਦਾ ਬਣਾ ਦਿੰਦੇ ਨੇ। ਮੈਂ ਕਿੰਨੇ ਵਾਰੀ ਡੀਸੀ ਕੋਲੇ ਜਾਇਆ, ਸਾਡਾ ਬਣਵਾਤਾ, ਸਾਡੇ ਕੋਲ ਇੱਕ ਲਾਇਸੈਂਸ ਆ, ਅਸੀਂ ਇੰਨੇ ਲੋਕਾਂ ਦੇ ਵਿੱਚ ਜਾਂਦੇ ਹਾਂ, ਇੰਨੇ ਥਾਵਾਂ ਤੇ ਜਾਂਦੇ ਹਾਂ, ਕਰਤਾ ਕੰਮ ਨਹੀਂ ਕੀਤਾ। ਇਸ ਕਰਕੇ ਜਿਹੜੀ ਸਮੱਸਿਆ ਇਹ ਆ ਕਿ ਇਹ ਜਿਹੜੇ ਦੱਸੋ ਵੀ ਜਿਹੜੀਆਂ ਇਹ ਜਿਹੜਾ ਹੋ ਕਿਉਂ ਰਿਹਾ, ਇਹ ਕੰਮ ਬੰਦ ਕਦੋਂ ਹੋਊਗਾ? ਫਿਰ ਇੱਕ ਬੰਦਾ ਉਹ ਹਥਿਆਰ ਕਿੱਥੋਂ ਲੈ ਕੇ ਆਇਆ? ਇੱਕ ਬੰਦਾ ਜਿਹੜੇ ਨੇ ਕਤਲ ਕੀਤਾ ਉਹਦੇ ਕੋਲੇ ਕਹਿੰਦਾ ਸੋਟੀ ਲੈਣ ਨੂੰ ਪੈਸੇ ਨਹੀਂ, ਉਹ ਹਥਿਆਰ ਕਿੱਥੋਂ ਲੈ ਕੇ ਆਇਆ? ਇਸ
ਬਈ ਆਪਣੇ ਸੁਖਵਿੰਦਰ ਬਾਈ ਦਾ ਲਾਇਸੈਂਸ ਰੱਦ ਕਰ ਦੇਣਾ, ਉਹਨੂੰ ਸਿਕਿਉਰਿਟੀ ਨਾ ਦੇਣਾ, ਇਹ
ਅੱਛਾ ਮੈਂ ਖੜ ਜਾ, ਮੈਂ ਕਿਤੇ ਸਟੇਜ ਤੋਂ ਮੇਰੇ ਨਾਲ ਜਿਹੜੇ ਮੈਂ ਗੱਲਾਂ ਬੋਲ ਕੇ ਆਇਆ, ਮੈਂ
ਕਹਿੰਦੇ ਉਹ ਸਿਸਟਮ ਦੇ, ਉਹ ਕਹਿੰਦੇ ਸਰਕਾਰ ਨੇ ਸਿਸਟਮ ਦੇ ਖਿਲਾਫ ਬੋਲਿਆ, ਅਸਲ 'ਚ ਤੁਹਾਡਾ ਬਈ ਗੁੱਸਾ ਸਿਸਟਮ ਤੇ ਸੀ।
ਮੈਂ ਉਹੀ ਜਿਹੜੀ ਗੱਲ ਕਹਿਣਾ ਚਾਹੁੰਦਾ ਵੀ ਅੱਜ ਸੱਤਾ ਦੇ ਵਿੱਚ ਇਹ ਆ ਗਈ, ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਸੇ ਪਾਰਟੀ ਨੇ ਸੱਤਾ ਦੇ ਵਿੱਚ ਆਉਣਾ, ਕਾਂਗਰਸ ਨੇ ਆਉਣਾ, ਬੀਜੇਪੀ ਨੇ ਆਉਣਾ, ਹੋਰ ਸਾਰਿਆਂ ਨੇ ਆਉਣਾ। ਪਰ ਮੈਂ ਇਹ ਚੀਜ਼ ਕਹਿ ਕੇ ਚਾਹੁੰਦਾ ਵੀ ਜਿਹੜੀ ਸਰਪੰਚ ਸਾਹਿਬ ਦੀ ਸੋਚ ਸੀਗੀ, ਇੱਥੇ ਜਿਹੜੇ ਲੋਕ ਆਏ ਆ ਉਹਦੀ ਸੋਚ ਤੇ ਬੰਦੇ ਨੇ ਕਿਉਂ ਮਰਿਆ, ਅਣਖ ਲਈ ਮਰਿਆ।
ਵੀ ਤੁਸੀਂ ਉਹਦੀ ਸੋਚ ਤਾਂ ਲੈ ਕੇ ਜਾਓ ਨਾ ਅੱਗੇ ਯਾਰ। ਅਸੀਂ ਪਿੰਡਾਂ ਦੇ ਵਿੱਚ ਤਾਂ ਪਾਟੇ ਖੜੇ ਆ, ਕਿੰਨਾ ਕੁ ਵੱਡਾ ਇਕੱਠ ਹੋ ਗਿਆ ਬਾਈ ਜੀ ਦੱਸੋ। ਮੈਂ ਮੇਰੀ ਮੰਗ ਇਹ ਆ ਕਿ ਸਭ ਤੋਂ ਪਹਿਲਾਂ ਜਿਹੜੇ ਸਾਡੇ ਪਿੰਡਾਂ ਦੇ ਸਰਪੰਚ ਨੇ ਉਹਨਾਂ ਨੂੰ ਉਹਨਾਂ ਨੂੰ
ਹਾਲਾਂਕਿ ਹਾਲਾਂਕਿ ਹਲਕਾ ਭਦੌੜ ਨੂੰ ਜਾਂ ਭਦੌੜ ਪਿੰਡ ਨੂੰ ਬਹੁਤ ਵੱਡਾ ਮੰਨਿਆ ਜਾਂਦਾ।
ਉਹਨਾਂ ਨੂੰ ਇੱਕ ਮੰਗ ਤੇ ਅੜਨਾ ਚਾਹੀਦਾ। ਜੇ ਤਾਂ ਤੁਸੀਂ ਜਿਹੜੇ Facebook ਤੇ ਪੋਸਟਾਂ ਪਾ ਰਹੇ ਨੇ, ਮੈਂ ਕਹਿਣਾ ਇਸ ਤੋਂ ਬਾਅਦ ਜਾਂਚ ਦਾ ਵਿਸ਼ਾ ਵੀ ਕਿਹਨੇ ਕਤਲ ਕਰਾਇਆ, ਕਿੱਥੋਂ ਹਥਿਆਰ ਆਇਆ, ਕਿਹਦੀ ਸ਼ਹਿ ਤੇ ਹੋਇਆ, ਉਹ ਜਾਂਚ ਦਾ ਵਿਸ਼ਾ, ਉਹਦੇ ਲਈ ਅਸੀਂ ਬੈਠੇ ਹਾਂ। ਪਰ ਅੱਜ ਐਸੇ ਟਾਈਮ ਹੀ ਜਿਹੜੀਆਂ ਪੰਚਾਇਤਾਂ ਦੇ ਪਿੰਡਾਂ ਦੇ ਲੋਕ ਜਿਹੜੀ ਸਰਪੰਚ ਸਾਹਿਬ ਨਾਲ ਜਿਹੜੀ ਵਧੀਕੀਆਂ ਕੀਤੀਆਂ ਗਈਆਂ, ਜੋ ਮਾੜੇ ਸ਼ਬਦ ਉਹਨੂੰ ਬੋਲੇ ਗਏ, ਉਹਦੀ ਮਾਫੀ ਸਭ ਤੋਂ ਪਹਿਲਾਂ ਲਾਭ ਅੱਗੋਂ ਕੇ ਆ ਕੇ ਜਨਤਾ ਦੇ ਵਿੱਚ ਮਾਫੀ ਮੰਗੇ ਵੀ ਮੈਂ ਉਹਦੇ ਨਾਲ ਵਧੀਕੀਆਂ ਕੀਤੀਆਂ, ਮੈਂ ਉਹ ਉੱਪਰ ਝੂਠੇ ਪਰਚੇ ਪਵਾਏ। ਅੱਜ ਕਿਹੜਾ ਹੁਣ ਉਹ ਬੰਦਾ ਚੱਲ ਗਿਆ, ਜਿਹੜੇ ਹੁਣ ਝੂਠੇ ਪਰਚੇ ਪਵਾਏ ਨੇ, ਹੁਣ ਕਿਹੜਾ ਉਹ ਅਦਾਲਤਾਂ ਜਾ ਕੇ ਪੇਸ਼ੀ ਭੁਗਤ ਲੂ, ਤਾਂ ਬੰਦਾ ਚੱਲ ਗਿਆ, ਚੱਲ ਗਿਆ ਤਾਂ ਬੰਦਾ। ਹੁਣ ਪੇਸ਼ੀਆਂ ਤੇ ਕੌਣ ਜਾਊਗਾ? ਹੁਣ ਤਾਂ ਕਿਸੇ ਨੇ ਨਹੀਂ ਜਾਣਾ, ਹੁਣ ਤਾਂ ਫਾਈਲਾਂ ਜਿਹੜੀਆਂ ਕਿ ਦਾਖਲ ਦਫ਼ਤਰ ਹੋ ਜਾਣਗੀਆਂ। ਪਰ ਇਸ ਚੀਜ਼ ਦਾ ਦੱਸੇ ਵੀ ਅਸੀਂ ਉਹਦੇ ਖਿਲਾਫ ਆ, ਅਸੀਂ ਉਹਦੇ ਖਿਲਾਫ ਪ੍ਰਾਪੋਗੰਡਾ ਚਲਾਇਆ ਹਰ ਇੱਕ ਥਾਂ ਤੇ। ਉਹਦੀ ਕਿਤੇ ਨੂੰ ਆ ਕੇ ਆਹ ਵੀਡੀਓ ਨੇ ਸਰੇਆਮ ਤੁਸੀਂ ਦੇਖਿਆ ਸੋਸ਼ਲ ਮੀਡੀਆ ਤੇ, ਮੇਰੀ ਨਾਲ ਵੀਡੀਓ ਚਲਾ ਦਿਓ, ਜਦੋਂ ਕਹਿ ਰਹੇ ਜੀ ਧੌਣ ਤੇ ਗੋਡਾ ਧਰੋ, ਇਹਨੂੰ ਇੱਥੇ ਫੜ ਕੇ ਤੇ ਡਾਂਗ ਭਰਾਓ। ਬੰਦਾ ਕੀ ਗੱਲ ਕਰ ਰਿਹਾ ਸੀ? ਮੂਹਰੋਂ ਮੁੱਦੇ ਦੀ ਗੱਲ ਕਰ ਰਿਹਾ ਸੀ, ਹਸਪਤਾਲ ਬਣਾਉਣ ਦੀ ਗੱਲ ਕਰ ਰਿਹਾ ਸੀ। ਕਿਸੇ ਚੰਗੀ ਗੱਲ ਨੂੰ ਵੀ ਜਿਹੜਾ ਕਿ ਜਨਤਾ ਦੇ ਵਿੱਚ ਬੇਇੱਜ਼ਤ ਕਰਨਾ, ਫਿਰ ਆਪਣੇ ਪੇਜਾਂ ਉੱਪਰ ਵੀਡੀਓ ਵਾਇਰਲ ਕਰਨੀ ਲਾਭ ਉਗੋਕੇ ਨੇ ਕਿ ਮੈਂ ਇਹਦੀ ਬੇਇੱਜ਼ਤੀ ਕਰੀ। ਜੇ ਕੋਈ ਹੋਰ ਹੋਰ ਕੋਈ ਕਿਸੇ ਪਿੰਡ ਦਾ ਸਰਪੰਚ ਬੋਲਿਆ, ਹੋਰ ਕੋਈ ਬੋਲਿਆ, ਉਹਦੇ ਨਾਲ ਆਹ ਕਰੂੰ ਜਿਹੜੀ ਇਹਦੇ ਨਾਲ ਕਰੀ ਆ। ਇਸ ਚੀਜ਼ ਤੇ ਮਾਫੀ ਮੰਗੇ ਸਭ ਤੋਂ ਪਹਿਲਾਂ ਤਾਂ ਮੇਰਾ ਇਹ ਚੀਜ਼ ਆ।
ਤੇ ਸ਼ੈ ਕਿਹਦੀ ਹੈ ਫਿਰ ਇਹਨਾਂ ਨੂੰ?
ਸ਼ਾਇਦ ਤਾਂ ਦੇਖੋ ਜਿਹੜੀ ਸ਼ਹਿ ਦੀ ਆਪਾਂ ਗੱਲ ਕਰਦੇ ਹਾਂ, ਸ਼ਾਇਦ ਤਾਂ ਜਿਹੜਾ ਇੱਕ ਜਾਂਚ ਦਾ ਵਿਸ਼ਾ ਵੀ ਕਿਹਦੀ ਸ਼ਹਿ ਆ, ਵੀ ਕਿਹਨੇ ਕਤਲ ਕਰਾਇਆ, ਮੈਂ ਕਹਿਣਾ ਤੇ ਉੱਚ ਪੱਧਰੀ ਜਾਂਚ ਹੋਣੀ
ਨਹੀਂ ਨਹੀਂ, ਅੱਗੋਂ ਕਿ ਜਿਹੜਾ ਇਸ ਤਰ੍ਹਾਂ ਵਿਧਾਇਕ ਬੋਲਣਾ ਤੇ ਉਹ ਹਾਂ,
ਉਹਦੀ ਸ਼ਹਿ। ਅੱਛਾ, ਉਹਦੀ ਸ਼ਹਿ ਤਾਂ ਤੁਹਾਨੂੰ ਸਭ ਨੂੰ ਪਤਾ ਕਿ ਜਿਹੜੀ ਪਾਰਟੀ ਹੁਣ ਪੰਜਾਬ ਦੇ ਵਿੱਚ ਜਿਹਦੀ ਸੱਤਾ ਹੈ, ਜਿਹਦਾ ਕਿ ਚੱਲ ਰਿਹਾ ਹਕੂਮਤ ਚੱਲ ਰਹੀ ਆ, ਉਹਦੀ ਸ਼ਹਿ ਆ, ਉਹਦਾ ਬੰਦਾ ਹੈ। ਸਰਕਾਰ ਜਿਹਦੀ ਆ ਹੁਣ ਉਹਦਾ ਐਮ ਐਲ ਏ ਆ, ਇਹ ਕੋਈ ਛੋਟਾ ਮੋਟਾ ਹੈ? ਇਹਦੀ ਇਹਦੇ ਕਹਿਣ ਤੇ ਪਰਚੇ ਹੁੰਦੇ ਨੇ, ਇਹਦੇ ਕਹਿਣ ਤੇ ਲਾਇਸੈਂਸ ਬਣਦੇ, ਇਹਦੇ ਕਹਿਣ ਸਾਰਾ ਕੁਝ ਹੁੰਦਾ। ਅਸੀਂ ਸਾਡੇ ਇੱਕ ਚੀਜ਼ ਮੇਰੇ ਨਾਲ ਲਾਭ ਬੁੱਕ ਕੇ ਆ ਕੇ ਮੇਰੇ ਨਾਲ ਬੈਠ ਜੇ, ਮੈਂ ਉਹ ਚੀਜ਼ ਦੀ ਨਹੀਂ ਸਪੋਰਟ ਕਰੀ ਕਿ ਤੂੰ ਮਜ਼ਦੂਰ ਮਜ਼ਦੂਰਾਂ ਧੀ ਪੁੱਤਾਂ ਤੂੰ ਜਿੱਤਣਾ ਚਾਹੀਦਾ ਇੱਥੋਂ। ਅਸੀਂ ਕਿਹਾ ਚੱਲ, ਅਸੀਂ ਆਖਿਆ ਵੀ ਹੋਰਾਂ ਪਾਰਟੀਆਂ ਅਸੀਂ ਇਹਨੂੰ ਗੱਲ ਕਿਹਾ ਕਿ ਤੂੰ ਜਿੱਤਣਾ ਚਾਹੀਦਾ। ਮੇਰੀ ਮੇਰੀ ਇਸ ਚੀਜ਼ ਤੇ ਆ ਕੇ ਦੱਸ ਦੇ ਵੀ ਸਾਡੇ ਨਾਲ ਖੜਾ ਕਦੋਂ ਆ ਉਹ। ਮੈਂ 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 ਲਾਭ ਉਗੋਕੇ ਨੂੰ ਇੱਕ ਸਵਾਲ ਕਰਦਾ ਵੀ ਮੈਂ ਮੈਨੂੰ ਇੱਕ ਗੱਲ ਦੱਸ ਦੇ ਵੀ ਮੈਂ ਗਲਤ ਕੀ ਕਰਤਾ, ਮੇਰੀਆਂ ਭੈਣਾਂ ਉੱਪਰ ਕਿਉਂ ਪਰਚੇ ਪਾਏ ਗਏ, ਮੇਰੇ ਉੱਪਰ ਕਿਉਂ ਪਰਚੇ ਪਾਏ ਗਏ? ਮੈਨੂੰ ਇੱਕ ਚੀਜ਼ ਦਾ ਜਵਾਬ ਆ ਕੇ ਦੇ ਦੇ ਵੀ ਮੈਂ ਗਲਤ ਕੀ ਕੀਤਾ, ਵੀ ਮੇਰੇ ਪਿੱਛੇ ਕਿਉਂ ਨਹੀਂ ਬੋਲਿਆ।
ਅੱਜ ਤੁਸੀਂ
ਮੈਂ ਤੂੰ ਮੇਰੇ ਘਰੇ ਆਇਆ, ਲਾਭ ਕੋਈ ਘਰੇ ਆਇਆ, ਮੇਰੇ ਵੋਟਾਂ ਵੇਲੇ ਘਰੇ ਆਇਆ, ਮੇਰੇ ਘਰੇ ਆ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਮਜ਼ਦੂਰ ਆ ਧੀ ਪੁੱਤਾਂ। ਮੈਂ ਚੰਨੀ ਘੇਰ ਲਿਆ। ਜਦੋਂ ਮੈਂ ਚਰਨਜੀਤ ਚੰਨੀ ਘੇਰਿਆ, ਇਹ ਮੈਨੂੰ ਕਹਿੰਦਾ ਵੀ ਹੱਥ ਬਣਾ ਲਾ, ਕਹਿੰਦਾ ਮੈਨੂੰ ਨਾ ਘੇਰੀ। ਮੈਂ ਕਿਹਾ ਯਾਰ ਤੂੰ ਪਹਿਲੀ ਵਾਰ ਆਇਆ, ਸਾਨੂੰ ਪਰਖ ਕੇ ਦੇਖਣਾ ਵੀ ਚਾਹੀਦਾ ਤੂੰ ਕੀ ਵਿਕਾਸ ਕਰੇਗਾ ਕੀ ਨਹੀਂ ਕਰੇਗਾ। ਪੁੱਛ ਲੈ ਉਹਨੂੰ, ਇਹਦੀ ਸਪੋਰਟ ਕਰੀ ਆ।
ਇਸੇ ਰੰਜਿਸ਼ ਤਾਂ ਨਹੀਂ ਤੁਸੀਂ ਅੱਜ ਬੋਲ ਕੇ ਗਏ, ਉਹੀ ਗੁੱਸਾ ਤਾਂ ਨਹੀਂ ਸੀ ਵੀ ਮੈਂ ਸਪੋਰਟ ਕਰੀ ਮੇਰੇ ਤੇ ਪਰਚੇ?
ਥਲੀ ਬਾਈ, ਥਲੀ ਬਾਈ, ਤੈਨੂੰ ਸਭ ਨੂੰ, ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਪਤਾ ਹੈ, ਇੱਕੀ ਦੁੱਕੀ ਭੇਡਾਂ ਥੱਲੇ ਕਮੈਂਟ ਕਰਨ ਦੀ ਬਜਾਏ ਕਿ ਭਾਨੇ ਦੀ ਸੋਚ ਕੀ ਆ, ਭਾਨਾ ਕਰਨਾ ਕੀ ਚਾਹੁੰਦਾ।
ਭਾਨਾ ਚਾਹੁੰਦਾ ਕੀ ਆ? ਰੰਜਿਸ਼ ਰੁੰਜਿਸ਼ ਛੱਡੋ, ਮੈਂ ਤਾਂ ਇਹਨਾਂ ਦੀਆਂ ਸਾਰੀਆਂ ਚੀਜ਼ਾਂ ਨੂੰ ਐ ਐ ਠੋਕਰ ਮਾਰ ਕੇ ਆਇਆ ਹੋਇਆ। ਜੇ ਮੈਨੂੰ ਉਹਨਾਂ ਚੀਜ਼ਾਂ ਦਾ ਹੋ ਹੋਵੇ, ਮੈਨੂੰ ਇਹ ਆ ਵੀ ਕੋਈ ਤਾਂ ਬੰਦਾ ਆ ਕੇ ਪੰਜਾਬ ਦਾ ਵਿਕਾਸ ਕਰੇ, ਕੋਈ ਤਾਂ ਸੱਚ ਲਈ ਬੋਲੇ ਯਾਰ। ਜੇਕਰ ਤੁਹਾਨੂੰ ਅਹੁਦਾ ਦੇਤਾ, ਮੈਨੂੰ ਇੱਕ ਸਵਾਲ ਦਾ ਜਵਾਬ ਦੇ ਥਲੀ ਬਾਈ, ਜੇਕਰ ਤੇਰੇ ਕੋਲੇ ਅਹੁਦਾ, ਤੂੰ ਐਮ ਐਲ ਏ ਆ, ਤੂੰ ਕੀ ਸੱਚ ਦੀ ਗੱਲ ਕਰੇਂਗਾ, ਝੂਠ ਦੀ ਗੱਲ ਕਰੇਂਗਾ? ਮੈਨੂੰ ਜਵਾਬ ਦੇ।
ਸੱਚ ਦੀ ਕਰੂੰ।
ਸੱਚ ਦੀ ਕਰੇਂਗਾ, ਫਿਰ ਇਹ ਕਿਉਂ ਨਹੀਂ ਸੱਚ ਦੀ ਗੱਲ ਕਰ ਰਿਹਾ? ਮੈਨੂੰ ਇਸ ਚੀਜ਼ ਦਾ ਜਵਾਬ ਦੇ ਵੀ ਜਿਹੜੀਆਂ ਇਹ ਨੀਤੀਆਂ ਸਰਕਾਰ ਲੈ ਕੇ ਆ ਰਹੀ ਆ, ਲੈਂਡ ਪੂਲਿੰਗ ਨੀਤੀ ਲੈ ਕੇ ਆ, ਸਭ ਤੋਂ ਵੱਡਾ ਅੱਜ ਮੁੱਦਾ ਦੇਖ ਲੈ, ਇਹ ਤੇ ਲਾਭ ਹੋਊਗਾ, ਇਸ ਚੀਜ਼ ਤੇ ਗੱਲ ਕਰੂਗਾ। ਜਿਹੜਾ ਅੱਜ ਦਾ ਮੁੱਦਾ, ਅੱਜ ਦਾ ਵਿਚਾਰਦਾ ਮੈਂ, ਸਾਡਾ ਜਿਹੜਾ ਕਿ ਇਹ ਟਰਾਈਡੈਂਟ ਫੈਕਟਰੀ ਆ, ਰਜਿੰਦਰ ਗੁਪਤਾ, ਸੱਚੀ ਇਹ ਗੱਲ ਬਈ ਜਿਹੜੀ ਮੈਨੂੰ ਗੱਲ ਦੱਸੀ ਆ, ਸੱਚੀ ਆ ਇਹ ਗੱਲ? ਮੈਂ ਮੈਂ ਹਜੇ ਮੈਂ ਹਜੇ ਦੇਖਿਆ ਨਹੀਂ ਹਜੇ ਮੀਡੀਆ ਦੇ ਵਿੱਚ। ਜੇ ਉਮੀਦਵਾਰ ਹੋਇਆ ਰਜਿੰਦਰ ਗੁਪਤਾ ਨੂੰ, ਜੇਕਰ ਇਹ ਰਾਜ ਸਭਾ ਮੈਂਬਰ ਬਣਾ ਰਹੇ ਨੇ, ਕੀ ਲਾਭ ਹੋਊਗਾ ਕਿ ਇਸ ਚੀਜ਼ ਤੇ ਵਿਰੋਧ ਕਰੂਗਾ ਜਿਹੜੀ ਇਹਨਾਂ ਦੀ ਪਾਰਟੀ ਦੀ ਸੋਚ ਸੀ? ਪਾਰਟੀ ਕਹਿੰਦੇ ਸੀ ਆਮ ਬੰਦਿਆਂ ਨੂੰ ਅੱਗੇ ਸੱਤਾ ਦੇ ਵਿੱਚ ਲੈ ਕੇ ਜਾਵਾਂਗੇ।
ਭਾਨੇ ਬਾਈ ਇੱਕ ਸਵਾਲ,
ਆਮ ਬੰਦਿਆਂ ਨੂੰ, ਇੱਕ ਮਿੰਟ ਮੈਂ ਤੇਰੇ ਸਵਾਲ, ਆਮ ਬੰਦਿਆਂ ਨੂੰ ਅਸੀਂ ਅਸੀਂ ਕੁਰਸੀਆਂ ਤੇ ਬਿਠਾਵਾਂਗੇ। ਰਜਿੰਦਰ ਗੁਪਤਾ ਕਿੰਨਾ ਅਰਬਪਤੀ ਬੰਦਾ ਹੈ, ਪਾਣੀ ਉਹ ਤਬਾਹ ਕਰ ਰਿਹਾ ਸਾਡੇ ਧੌਲੇ ਇੱਥੋਂ ਸਾਡੇ ਸਾਰੇ ਇਲਾਕੇ ਦਾ, ਹਵਾ ਉਹ ਤਬਾਹ ਕਰ ਰਿਹਾ, ਮਿੱਟੀ ਉਹ ਤਬਾਹ ਕਰ ਰਿਹਾ। ਮੈਂ ਫੈਕਟਰੀ ਦੇ ਵਿਰੋਧ 'ਚ ਨਹੀਂ, ਮੈਂ ਕਹਿਣਾ ਨੌਜਵਾਨਾਂ ਨੂੰ ਨੌਕਰੀ ਮਿਲੇ, ਕੰਮ ਮਿਲੇ, ਪਰ ਕੰਮ ਉਹੋ ਜਿਹਾ ਮਿਲੇ ਕਿ ਜਿਹਦੇ ਨਾਲ ਸਾਡਾ ਵਾਤਾਵਰਨ ਨਾ ਖਰਾਬ ਹੋਵੇ।
ਇੱਕ ਸਵਾਲ ਹੈ, ਇੱਕ
ਤੁਸੀਂ ਐਂ ਕਰੋ, ਸਾਡਾ ਪੋਲੂਸ਼ਨ ਬੋਰਡ ਜੇ ਇੱਥੇ ਰਿਪੋਰਟਾਂ ਕਢਾ ਲਓ ਕਿ ਹਵਾ ਦੇ ਵਿੱਚ ਨਹੀਂ ਰਹੀ ਜ਼ਹਿਰਾਂ ਹੈਗੀਆਂ, ਪਾਣੀ ਦੇ ਵਿੱਚ ਸਾਡੇ ਹਰੇਕ ਘਰੇ ਫਿਲਟਰ ਨਹੀਂ ਲੱਗਿਆ, ਜਾ ਕੇ ਦੇਖ ਲਓ।
ਲਾਭ ਉਗੋਂ ਕੇ ਬਹੁਤ ਬਾਈ, ਇੱਕ ਮਿੰਟ, ਇੱਕ ਮਿੰਟ, ਗਰੀਬ ਘਰ ਤੋਂ ਲਾਭ ਉਗੋਂ ਕੇ ਉਮੀਦਵਾਰ ਬਣਾਇਆ, ਗਰੀਬ ਘਰ ਤੋਂ ਮੋਬਾਈਲਾਂ ਰਿਪੇਅਰ ਕੰਮ ਕਰਦਾ ਸੀ, ਉਹਦੇ ਖਿਲਾਫ ਵੀ ਤੁਸੀਂ ਬੋਲੇ।
ਲਾਭ ਉੱਗ ਕੇ ਇਸ ਚੀਜ਼ ਤੇ ਗੱਲਬਾਤ ਕਰੇ।
ਰਜਿੰਦਰ ਗੁਪਤਾ ਉਮੀਦਵਾਰ ਬਣਾਤਾ, ਉਹਦੇ ਖਿਲਾਫ ਵੀ। ਲੋਕਾਂ ਨੇ ਕਹਿਣਾ ਤੁਸੀਂ ਖੜਦੇ ਕਿੱਥੇ ਹੋ ਗਰੀਬ ਨੂੰ?
ਖੜਦੇ ਪੰਜਾਬ ਨਾਲ ਅਸੀਂ, ਅਸੀਂ ਕਿਸੇ ਪਾਰਟੀ ਦੇ ਥੋੜ੍ਹਾ ਭੇਡਾਂ ਬਣਦੇ ਹਾਂ, ਅਸੀਂ ਪੰਜਾਬ ਨਾਲ ਖੜਦੇ ਹਾਂ।
ਉਹ ਕਹਿੰਦੇ
ਦੱਸੋ ਮੈਂ ਨਹੀਂ ਖੜਦਾ? ਮੈਂ ਹਜ਼ਾਰਾਂ ਨੌਜਵਾਨ ਤੁਹਾਡੇ ਸਾਹਮਣੇ ਲੈ ਖੜਾਉਂ।
ਉਹ ਕਹਿੰਦੇ ਨਾ ਤੁਹਾਨੂੰ ਗਰੀਬ ਪਸੰਦ ਉਗੋਂ ਕੇ ਵਰਗਾ, ਨਾ ਅਮੀਰ ਪਸੰਦ।
ਅੱਛਾ ਐਂ ਕਰ, ਜਿੰਨਾ ਅੱਜ ਹਲਕੇ ਦੇ ਵਿੱਚ ਦਸ ਘਰਾਂ ਦਾ ਕੰਮ ਚੱਲੀ ਜਾਂਦਾ ਸਾਡੇ ਮਜ਼ਦੂਰ ਭਾਈਚਾਰਾ ਦਾ, ਦਸ ਘਰਾਂ ਦਾ, ਰੂੜੇ ਕੇ ਜਾ ਕੇ ਇੰਟਰਵਿਊ ਕਰ, ਸਪਾਲਾਂ ਜਾ ਕੇ ਦੇਖ, ਪੰਧੇਰਾਂ ਜਾ ਕੇ ਦੇਖ, ਜਿਹੜੇ ਨਹੀਂ ਪਿੰਡਾਂ ਦੇ ਕੰਮ ਮਜ਼ਦੂਰਾਂ ਸਾਡੇ ਭਾਈਚਾਰੇ ਦਾ ਮੈਂ ਕੰਮ ਚਲਾਇਆ ਹੋਇਆ। ਨਹੀਂ ਕੁੜੀਆਂ ਨੂੰ ਕਿਸੇ ਸਾਡੇ ਦੋਸਤਾਂ ਮਿੱਤਰਾਂ ਨੂੰ ਕਹਿ ਕੇ ਨਹੀਂ ਕੁੜੀਆਂ ਨੇ ਸਾਡੀਆਂ ਭਰਾ ਕੁੜੀਆਂ ਦਾ ਵਿਆਹ ਕਰਵਾਉਂਦਾ ਮਜ਼ਦੂਰਾਂ ਦੇ। ਦੱਸ ਮੇਰੇ ਪਿੰਡ 'ਚ ਜਾ, ਮੇਰੇ ਪਿੰਡ 'ਚ ਦੇਖ ਕਿੰਨਾ ਮੇਰਾ ਮਜ਼ਦੂਰ ਭਾਈਚਾਰਾ ਨਾਲ ਆਉਣ ਜਾਣਾ ਕਿੰਨਾ ਪਿਆਰ ਹੈ। ਜਾ ਕੇ ਦੇਖੋ, ਜਾ ਕੇ ਦੇਖੋ, ਮੇਰੇ ਪਿੰਡ ਦੇ ਵਿੱਚ ਸਭ ਤੋਂ ਵੱਧ ਮੇਰੇ ਨਾਲ ਮਜ਼ਦੂਰ ਭਾਈਚਾਰਾ ਖੜਦਾ ਮੇਰੇ ਨਾਲ।
ਨਹੀਂ, ਉਹ ਤਾਂ ਮੈਂ ਸਮਝ ਗਿਆ, ਪਰ ਜਿਹੜੇ ਹਾਂ ਅੱਛਾ
ਮੇਰਾ ਸਵਾਲ ਸੀ ਬਾਈ, ਜਿਵੇਂ ਭਾਨਾ ਸਿੱਧੂ ਆ ਲੋਕਾਂ ਦੀ ਆਵਾਜ਼ ਬਣ ਰਿਹਾ, ਕਰਪਟ ਸਿਸਟਮ ਦੇ ਖਿਲਾਫ ਖੜ ਰਿਹਾ, ਇਸੇ ਤਰ੍ਹਾਂ ਹੀ ਸੁਖਵਿੰਦਰ ਬਾਈ ਪੰਜਾਬ ਦੀ ਆਵਾਜ਼ ਬਣਿਆ ਸੀ, ਉਸ ਆਵਾਜ਼ ਨੂੰ ਦਬਾ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ ਹੀ ਇਹ ਚੀਜ਼ਾਂ ਕਿਉਂ ਹੁੰਦੀਆਂ?
ਪੰਜਾਬ ਪੰਜਾਬ ਇੱਕ ਜਿਹੜੀ ਉਹ ਚੀਜ਼ ਆ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਬਾਬੇ ਨਾਨਕ ਦੀ ਧਰਤੀ ਆ। ਇੱਥੇ ਸੱਚ ਜਦੋਂ ਸੱਚ ਦੀ ਜਿਹੜੀ ਆਵਾਜ਼ ਆ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਇੱਕੋ ਓੰਕਾਰ ਗੁਰੂ ਰਵਿਦਾਸ ਮਹਾਰਾਜ ਆਏ, ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਰਬੰਸ ਵਾਰ ਕੇ ਸੰਚ ਲਈ। ਇੱਥੇ ਸੱਚ ਦੀ ਲੜਾਈ ਆ, ਝੂਠ ਦੀ ਲੜਾਈ ਨਹੀਂ। ਸੱਚ ਲਈ ਤਾਂ ਦਬਾਉਣ ਲਈ ਹਮੇਸ਼ਾ ਵੱਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਗਈਆਂ। ਇਸ ਕਰਕੇ ਲੜਾਈ ਸੱਚ ਤੇ ਝੂਠ ਦੀ ਆ ਬਾਈ ਜੀ, ਇਹ ਆ।
ਲੋਕ ਜਿਹੜਾ ਸਿਰ ਲੋਕਾਂ ਦੇ ਦੇ ਬੋਲੀ ਲਈ ਉੱਠਦਾ, ਲੋਕਾਂ ਦੀ ਆਵਾਜ਼ ਲਈ ਉੱਠਦਾ, ਉਹ ਕੱਟ ਦਿੱਤਾ ਜਾਂਦਾ। ਸਾਡੇ ਵਿੱਚੋਂ ਹੀ ਆਮ ਘਰਾਂ ਤੋਂ ਉੱਠ ਕੇ ਇਹ ਇਹ ਜਦੋਂ ਪਾਵਰਾਂ 'ਚ ਪਹੁੰਚ ਜਾਂਦੇ ਆ, ਕਿਉਂ ਸਾਡੇ ਹੀ ਵੈਰੀ ਹੋ ਜਾਂਦੇ ਆ?
ਇੱਕ ਗੱਲ ਨੂੰ ਦੱਸਦਾ, ਕੁਰਸੀ ਹੈ ਜਿਹੜੀ ਸੱਤਾ ਇਹ ਅੱਜ ਦੀ ਨਹੀਂ।
ਜੀ,
ਤੁਸੀਂ ਇਹ ਦੇਖ ਲਓ ਜਦੋਂ ਦੁਨੀਆ ਚੱਲੀ ਆ, ਬੰਦਾ ਕੁਰਸੀ ਤੇ ਬਹਿ ਕੇ ਜ਼ੁਲਮ ਹੀ ਕਰਾਉਂਦਾ। ਤਪੋ ਰਾਜ ਰਾਜੋ ਨਰਕ, ਸਮਝ ਲੈ ਇਸ ਗੱਲ ਨੂੰ।
ਜੀ ਜੀ।
ਬੰਦਾ ਜਦੋਂ ਕੁਰਸੀ ਤੇ ਬਹਿ ਜਾਂਦਾ ਆਪਣੀ ਕੁਰਸੀ ਬਚਾਉਣ ਲਈ, ਮੇਰੇ ਕੋਲੇ ਘਰੇ ਆ ਜੀ, ਇਸ ਵਿਸ਼ੇ ਤੇ ਮੈਂ ਬੋਲੂੰਗਾ ਸਮਾਰ ਕੇ।
ਜੀ ਜੀ
ਹੁਣ ਮੇਰੇ ਕੋਲੇ ਥੋੜ੍ਹਾ ਜਿਹਾ ਮੇਰਾ ਸਿਰ ਦੁਖਣ ਲੱਗ ਗਿਆ ਬੋਲ ਬੋਲ ਕੇ, ਵੀ ਇਹ ਜਿਹੜੀ ਕਿ ਇਹ ਦਿੱਲੀ ਦੇ ਜਾ ਕੇ ਪੈਰਾਂ 'ਚ ਲਿਟਦੇ ਨੇਗੇ, ਉਸ ਨੀਤੀ ਦੇ ਪੈਰਾਂ 'ਚ ਲਿਟਦੇ ਨੇ, ਆਪਦੀ ਕੁਰਸੀ ਬਚਾਉਣ ਲਈ, ਆਪਣੇ ਚਿੱਟੇ ਕੁੜਤੇ ਪਜਾਮੇ ਬਚਾਉਣ ਲਈ, ਆਪਣੇ ਚੌਧਰ ਅਹੁਦੇਦਾਰੀਆਂ ਬਚਾਉਣ ਲਈ ਲੋਕਾਂ ਦੇ ਉੱਪਰ ਜ਼ੁਲਮ ਕਰਦੇ ਨੇਗੇ।
ਜੀ ਜੀ ਜੀ। ਜਿਵੇਂ
ਜਿਹੜੀਆਂ ਪਹਿਲਾਂ ਵੋਟਾਂ ਤੋਂ ਪਹਿਲਾਂ ਗੱਲਾਂ ਕਰਦੇ ਨੇ, ਉਹਨਾਂ ਤੇ ਨਹੀਂ ਖੜਦੇ ਬਈ।
ਜੀ ਜਿਵੇਂ ਮਨੀਸ਼ ਸਿਸੋਦੀਆ ਬਾਈ ਬੋਲ ਕੇ ਗਿਆ ਕਿ ਤੁਸੀਂ ਕੁਝ ਵੀ ਕਰੋ, ਤੁਸੀਂ ਜਿੱਤਣਾ ਸ਼ਾਮ ਦਾ ਦੰਡ ਵੇਦ।
ਬਾਈ ਇੱਕ ਇੱਕ ਹੋਰ ਹੈ, ਜਿਵੇਂ
ਹਾਂ, ਉਹ ਤੁਹਾਡੀ ਗੱਲ ਮੈਂ ਉੱਥੇ ਹੀ ਬੋਲਣੋਂ ਭੁੱਲ ਗਿਆ।
ਜੀ
ਥਲੀ ਸਾਹਿਬ, ਤੁਸੀਂ ਮੇਰੀ ਇਹ ਗੱਲ ਚਲਾਉਣੀ ਕਿ ਜਿਹੜਾ ਦਿੱਲੀ ਦਾ ਚੱਲਿਆ ਹੋਇਆ ਬੰਦਾ, ਤਾਂ ਮੈਨੂੰ ਕਹਿੰਦੇ ਨੇ ਵੀ ਦਿੱਲੀ ਦੇ ਵਿਰੁੱਧ ਕਿਉਂ ਬੋਲਦੇ ਹੋ?
ਜੀ
ਮੈਂ ਇਸ ਕਰਕੇ ਦਿੱਲੀ ਦੇ ਵਿਰੁੱਧ ਬੋਲਦਾ। ਦਿੱਲੀ ਦਾ ਬੰਦਾ ਸਾਡੇ ਪੰਜਾਬ ਦੇ ਵਿੱਚ ਜ਼ਹਿਰ ਦਾ ਬੀਜ ਬੀਜ ਕੇ ਗਿਆ ਮਨੀਸ਼ ਸਿਸੋਦੀਆ।
ਜੀ ਜੀ।
ਅੱਜ ਉਹ ਜ਼ਹਿਰ ਦਾ ਬੀਜ ਧਰਤੀ 'ਚੋਂ ਉੱਭਰ ਕੇ ਉੱਪਰ ਆ ਗਿਆ। ਅੱਜ ਸਾਡੇ ਭਰਾਵਾਂ ਦੇ ਕਤਲ ਹੋਣ ਲੱਗੇ।
ਇਹ ਸ਼ੁਰੂਆਤ ਕਰਤੀ।
ਸ਼ੁਰੂਆਤ ਮਨੀਸ਼ ਸਿਸੋਦੀਆ ਨੇ ਕੀਤੀ ਆ, ਜਿਹੜਾ ਜ਼ਹਿਰ ਪੰਜਾਬ ਦੀ ਧਰਤੀ ਤੇ ਬੀਜ ਕੇ ਗਿਆ ਕਿ ਸਾਮ ਦਾਂਡ ਬੰਮ ਜੋ ਤੁਸੀਂ ਮਾਰਨਾ, ਕਤਲੇਆਮ ਕਰਨਾ, ਜੋ ਮਰਜ਼ੀ ਕਰੋ, ਆਮ ਆਦਮੀ ਪਾਰਟੀ ਨੂੰ ਬਚਾਓ।
ਭਾਨੇ ਬਾਈ ਉਹ ਜੀ।
ਜਿਹੜਾ ਉਹ ਜ਼ਹਿਰ ਬੀਜ ਕੇ ਗਿਆ, ਅੱਜ ਉਹਨੂੰ ਜਿਹੜਾ ਇਹਨਾਂ ਦੇ ਜ਼ਹਿਰ ਨੂੰ ਫਲ ਲੱਗਣਾ ਸ਼ੁਰੂ ਹੋ ਗਿਆ।
ਤੇ ਬਾਈ ਲੋਕਾਂ ਲਈ ਤੇਰਾ ਕੋਈ ਮੈਸੇਜ ਹੋਵੇ, ਲੋਕਾਂ ਲਈ ਕੋਈ ਮੈਸੇਜ?
ਹਾਂਜੀ, ਲੋਕਾਂ ਦੇ ਚਰਨਾਂ 'ਚ ਮੇਰੀ ਇਹੀ ਬੇਨਤੀ ਆ ਭਰਾਵੋ ਸਾਰਿਆਂ ਨੂੰ ਵੀ ਪਾਰਟੀਆਂ ਦੇ ਭੇਡਾਂ ਬਣਨੋਂ ਹਟ ਜਾਓ, ਪੰਜਾਬ ਦੀ ਗੱਲ ਕਰਨ ਲੱਗ ਜਾਓ, ਪੰਜਾਬ ਨਾਲ ਖੜ ਜਾਓ। ਮੇਰੀ ਇਹੀ ਬੇਨਤੀ ਆ ਵੀ ਜਾਤਾਂ ਪਾਤਾਂ ਨੂੰ ਖਤਮ ਕਰੋ, ਧਰਮਾਂ ਦੇ ਪਿੱਛੇ ਲੜਨਾ ਬੰਦ ਕਰੋ, ਪੰਜਾਬ ਦੇ ਵਿੱਚ ਏਕਤਾ ਕਾਇਮ ਕਰੋ।
ਜੀ ਜੀ
ਸਾਰੇ ਕਿਸਾਨ ਜਥੇਬੰਦੀਆਂ ਇੱਕ ਹੋਣ, ਮਜ਼ਦੂਰ ਜਥੇਬੰਦੀਆਂ ਇੱਕ ਹੋਣ, ਸਿੱਖ ਜਥੇਬੰਦੀਆਂ ਇੱਕ ਹੋਣ, ਇਹੀ ਬੇਨਤੀ ਹੈ ਮੇਰੀ।
ਜੀ।
ਧੰਨਵਾਦ।
ਤੁਹਾਨੂੰ ਵੀ ਹੁਣ ਕਹਿੰਦੇ ਹੋਣੇ ਘਰ ਦੇ ਵੀ ਬਾਈ ਚੁੱਪ ਕਰ ਜਾ ਯਾਰ, ਨਾ ਬੋਲ, ਬਹੁਤ ਹੋ ਗਿਆ ਤੇ ਐਵੇਂ ਨੁਕਸਾਨ ਨਾ ਕਰਾ ਲਈ ਆਪਣਾ।
ਨਹੀਂ, ਮੈਂ ਤਾਂ ਮੇਰੀਆਂ ਭੈਣਾਂ ਦਾ ਰਾਤ ਮੈਨੂੰ ਫੋਨ ਆਈ ਗਿਆ ਵਾਰ-ਵਾਰ ਵੀ ਐਂ ਹੋ ਜੂ ਬਾਈ, ਉਹ ਹੋ ਜੂ। ਮੈਂ ਤਾਂ ਇਸ ਕਰਕੇ ਨਾ ਮੈਂ ਵਿਆਹ ਕਰਾਵਾਂ, ਛੜਾ ਰਹੂੰਗਾ। ਜੇ ਕਿਤੇ ਮਹਾਰਾਜ ਦੇਖੋ, ਊਂ ਤਾਂ ਮੇਰਾ ਸਲਾਹ ਹੈ ਨਹੀਂ ਗੀ, ਇਸ ਕਰਕੇ ਮੇਰੀ ਨਹੀਂ ਹੈਗੀ ਵੀ ਕਿਉਂ ਬਗਾਨੀ ਧੀ ਨੂੰ ਰੋਲਣਾ, ਹਨਾ, ਵੀ ਕੋਈ ਗੱਲ ਨਹੀਂ, ਹਨਾ, ਵੀ ਗੱਲ ਇਹ ਆ, ਹਨਾ, ਕਿਸੇ ਨੂੰ, ਹਨਾ, ਵੀ ਕਿਉਂ ਬਗਾਨੀ ਧੀ ਨੂੰ ਰੋਲਣਾ, ਖਬਰ ਕਦੇ ਵੇਲੇ ਕੋਈ ਮੌਤ ਕੋਈ ਬਾਲੀ।
ਬਾਈ ਜਿਹੜੀ ਗੱਲ ਤੁਸੀਂ ਇਹ ਬੋਲੀ ਆ।
ਮੈਨੂੰ ਹੁਣ ਜਿਹੜਾ ਇੱਕ ਪਰਸੈਂਟ ਵੀ ਮੌਤ ਤੋਂ ਡਰ ਨਹੀਂ ਲੱਗਦਾ, ਮੈਨੂੰ ਨਹੀਂ ਮੌਤ ਮੂਤ ਤੋਂ ਡਰ ਲੱਗਦਾ।
ਸਿੰਘਾਂ ਨੇ ਵੀ ਕਰਾਏ ਸੀ ਗ੍ਰਸਤ ਜੀਵਨ ਤਾਂ ਸਿੰਘਾਂ ਨੇ ਵੀ ਬਣਾਏ ਸੀ, ਉਹਨਾਂ ਨੂੰ ਵੀ ਪਤਾ ਕਾਠੀਆਂ ਪਈਆਂ ਹੀ ਰਹਿੰਦੀਆਂ ਸੀ ਘੋੜਿਆਂ ਤੇ ਬਾਈ।
ਪਰ ਮੈਨੂੰ ਕੋਈ ਨਾ ਮਹਾਰਾਜ ਫਿਰ ਅੱਗੇ ਜੋ ਮਹਾਰਾਜ ਦਾ ਹੁਕਮ ਹੋਊਗਾ ਉਹ ਜਿਹਾ ਹੁਕਮ ਪਰਮਾਤਮਾ ਦਾ ਮੰਨ ਲਾਂਗੇ, ਹਨਾ।
ਕੀ ਕਹਿੰਦੀਆਂ ਭੈਣਾਂ?
ਭੈਣਾਂ ਦੇ ਰਾਤ ਫੋਨ ਆਈ ਗਏ, ਉਹਨਾਂ ਨੂੰ ਪਤਾ ਸੀਗਾ ਵੀ ਕਲਕੱਤਾ ਸਾਹਿਬ ਸਰਪੰਚ ਸਾਹਿਬ ਇਹਦੇ ਨਜ਼ਦੀਕੀ ਆ, ਵੀ ਉਹਦਾ ਮੌਤ ਹੋ ਗਿਆ, ਵੀ ਤੂੰ ਦੇਖ ਕੇ ਜਾ, ਬਚ ਕੇ ਜਾ, ਸਾਨੂੰ ਡਰ ਲੱਗਦਾ, ਸਾਨੂੰ ਇਹ ਲੱਗਦਾ। ਹੁਣ ਬੁੜੀਆਂ ਤੈਨੂੰ ਪਤਾ ਦਿਲ ਛੋਟੇ ਹੁੰਦੇ ਨੇ, ਉਹਨਾਂ ਦਾ ਕਰਨਾ ਹੀ ਹੁੰਦਾ, ਆਪਾਂ ਨੂੰ ਤਾਂ ਕਿਸੇ ਚੀਜ਼ ਦਾ ਆਪਾਂ ਕਹਿਣਾ ਮਹਾਰਾਜ ਦਾ ਹੁਕਮ ਆ, ਜੋ ਕੁਝ ਹੋਊਗਾ ਵਧੀਆ। ਯਾਰ ਬਿਮਾਰ ਹੋ ਕੇ ਮਰਨ ਨਾਲੋਂ, ਹਸਪਤਾਲ ਦੇ ਵਿੱਚੋਂ ਮਰਨ ਨਾਲੋਂ ਚੰਗੀ ਮੌਤ ਆਵੇ ਜਿਹੜੀ ਚੰਗੀ ਦੁਨੀਆ ਯਾਦ ਵੀ ਕਰੇ, ਠੀਕ ਹੈ। ਮੈਂ ਤਾਂ ਮਹਾਰਾਜ ਕਹਿਣਾ ਵੀ ਸੱਚੇ ਪਾਤਸ਼ਾਹ ਅੱਗੇ, ਪਰ ਦੁੱਖ ਇਹ ਚੀਜ਼ ਦਾ ਕਿ ਜਿਹੜਾ ਯਾਰ ਸਾਡਾ ਭਰਾ ਚਲਾ ਗਿਆ, ਉਹ ਚੀਜ਼ ਦਾ ਦੁੱਖ ਆ ਵੀ ਜਿਹੜਾ ਸਿਆਸਤ ਦੀ ਇਹਨਾਂ ਦੇ ਇਹਨਾਂ ਨੇ ਕੀਤਾ, ਉਹ ਚੀਜ਼ ਦਾ ਦੁੱਖ।
ਪਰ ਇਹਨਾਂ ਲੋਕਾਂ ਨੇ ਵੀ ਬਾਈ, ਚਲੋ ਮੈਨੂੰ ਕਹਿਣਾ ਨਹੀਂ ਚਾਹੀਦਾ, ਚਲੋ ਇਹਨਾਂ ਦਾ ਧੰਨਵਾਦ, ਇਹ ਆਏ ਆ ਇਨਸਾਫ ਦੇ ਲਈ, ਪਰ ਚਾਹੇ ਉਹ ਮੂਸੇ ਵਾਲੇ ਦਾ ਹੋਵੇ, ਜਿਹਦਾ ਮਰਜ਼ੀ ਹੋਵੇ, ਇਨਸਾਫ ਲਈ ਬੈਠ ਜਾਂਦੇ ਆ। ਜਿਵੇਂ ਗੱਲ ਤੁਸੀਂ ਕੀਤੀ ਸੀ, ਪਿੱਛੇ ਹੱਥ ਮਾਰ ਕੇ ਮਿੱਟੀ ਝਾੜ ਕੇ ਲੰਘ ਜਾਂਦੇ, ਨਾਲ ਹੀ ਭੁੱਲ ਮਿੱਟੀ ਝੜੀ, ਉਹ ਦਿਮਾਗ ਦੇ ਵਿੱਚੋਂ ਗੱਲ ਵੀ ਨਾਲ ਹੀ।
ਮੈਂ ਸਰਕਾਰ ਨੂੰ ਇੱਕ, ਚਲੋ ਗੱਲ ਇੱਕ ਤੇਰੀ ਮੇਰੀ ਹੋਰ ਰਹਿ ਗਈ ਮੀਡੀਆ ਜਰੀਏ, ਵੀ ਹੁਣ ਝੂਠੇ ਜੇ ਪਰਚੇ ਪਾ ਕੇ ਭੈਣਾਂ ਭਰਾਵਾਂ ਤੇ ਪਰਿਵਾਰ ਨੂੰ ਜਲੀਲ ਨਾ ਕਰੀ, ਗੋਲੀ ਜਦੋਂ ਮਰਜ਼ੀ ਮਾਰ ਦੇਣ, ਮੇਰੀ ਇੱਕ ਬੇਨਤੀ ਹੈ। ਉੱਥੇ ਜੇਲ੍ਹਾਂ ਦੇ ਵਿੱਚ ਅਸੀਂ ਵਗ ਜਾਂਦੇ ਹਾਂ, ਉੱਥੇ ਜਲੀਲ ਕੀਤਾ ਜਾਂਦਾ, ਕਿਤੇ ਪਿੱਠ 'ਚ ਡੱਕਾ ਤੱਕਦਾ, ਕਿਤੇ ਕੱਪੜੇ ਲਾਹ ਲਏ, ਕਿਤੇ ਉਹ ਲਾਹ ਲਏ। ਇਸ ਕਰਕੇ ਕਹਿਣਾ ਚਾਹੁੰਦਾ, ਸਾਨੂੰ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ ਹੈਗੀ ਮਹਾਰਾਜ।
ਬਾਈ ਜਿਵੇਂ ਮੰਨ ਲਓ ਕੋਈ ਐਕਸੀਡੈਂਟ ਨਾਲ।
ਸੋ ਬਿਲਕੁਲ ਇਹ ਸੀ ਅ, ਭਾਨਾ ਸਿੱਧੂ, ਅ, ਜਿਸ ਨੇ ਵੀਰ ਨੇ ਪਾਰਟੀਆਂ ਦੇ ਲੀਡਰਾਂ ਦੇ ਉੱਤੇ ਵੀ ਸਵਾਲ ਖੜੇ ਕੀਤੇ ਆ ਵੀ ਪਹਿਲਾਂ ਭਾਈ ਆਪਣੀ ਪੀੜ੍ਹੀ ਦੇ ਥੱਲੇ ਸੋਟਾ ਮਾਰੋ, ਫੇਰ ਤੁਸੀਂ ਇੱਥੇ ਆ ਕੇ ਬੋਲਿਓ। ਤਾਂ ਲੋਕਾਂ ਨੂੰ ਜਗਾਉਣ ਦੀ ਜਿਹੜੀ ਹੈਗੀ ਆ ਕੋਸ਼ਿਸ਼ ਭਾਨਾ ਸਿੱਧੂ ਦੇ ਵੱਲੋਂ ਕੀਤੀ ਗਈ। manwinder singh tiwana ਨਾਲ jagdeep singh thali, punjabi lok channel.